ਅਚਾਨਕ ਪ੍ਰੋਗਰਾਮ ਬਣਿਆ ਕੋਈ ਮੈਂ ਛਾਪਾ ਮਾਰ ਨਹੀਂ ਆਇਆ ਕਿਉਂਕਿ ਸਰਕਾਰਾਂ ਛਾਪੇ ਨਹੀਂ ਮਾਰਦੀਆਂ ਹੁੰਦੀਆਂ ਸਰਕਾਰਾਂ ਕਮੀਆ ਪੁੱਛਦੀਆਂ ਹੁੰਦੀਆਂ ਪਹਿਲਾਂ ਮੈਂ ਆਈਟੀਆਈ ਚ ਗਿਆ ਜਿੱਥੇ ਆਪਣਾ ਹੈਲੀਕਾਪਟਰ ਉਤਰਿਆ ਸੀ ਤਾਂ ਜਦੋਂ ਮੈਂ ਆਈਟੀਆਈ ਵਾਲੇ ਪਾਸੇ ਜਾਣ ਵਾਸਤੇ ਗਿਆ ਤਾਂ ਮੈਨੂੰ ਬੜਾ ਦੁੱਖ ਹੋਇਆ ਕਿ ਬਲਾਡੇ ਦੀ ਆਈਟੀਆਈ ਬੜੀ ਮਸ਼ਹੂਰ ਰਹੀ ਹੈ ਇਲਾਕੇ 'ਚ ਜਮੀ ਖੰਡਰ ਬਣੀ ਪਈ ਸੋ so ADC ਡਵੈਲਪਮੈਂਟ ਨੂੰ ਮੈਂ ਕਿਹਾ ਹੁਣ ਇੱਕ ਹਫ਼ਤੇ ਦੇ ਵਿੱਚ ਵਿੱਚ ਇਹਦਾ ਸਾਰਾ ਪਲਾਨ ਬਣਾ ਕੇ ਦਿਓ ਕਿਹੜਾ ਪਾਸਾ ਇਹਦਾ ਡਿਸਮੈਂਟਲ ਕਰਨ ਵਾਲਾ ਹੈ ਕਿਹੜੇ ਪਾਸੇ ਨੂੰ ਆਪਾਂ ਹੋਰ ਵਧੀਆ ਬਣਾ ਸਕਦੇ ਹਾਂ ਕੀ ਹੋਰ ਕੰਪਿਊਟਰ ਮਸ਼ੀਨਾਂ ਖਰਾਦ ਕੁਝ ਵੀ ਚਾਹੀਦਾ ITI ਤਾਂ ਘੱਟੋ-ਘੱਟ 600 600 ਸਟੂਡੈਂਟ ਆ ਉੱਥੇ ਤੇ ਜੇ ਉਹਨਾਂ ਨੂੰ ਮਾਹੌਲ ਹੀ ਨਹੀਂ ਮਿਲੂਗਾ ਕਾਹਾਂ ਜਾ ਕੇ ਬਾਹਰ ਜਾ ਕੇ ਕੀ ਕਰਨਗੇ ਉਹ ITI ਦਾ ਮਤਲਬ ਹੈ ਇੱਕ ਐਕਸਪਰਟ ਜਿਹੜਾ ਵਿਦਿਆਰਥੀ ਹੈ ਆਈਟੀ ਚ ਆ ਗਿਆ ਉਹ ਐਕਸਪਰਟ ਬਣ ਕੇ ਨਿਕਲਦਾ ਚਾਹੇ ਰੇਡੀਓ ਦਾ ਚਾਹੇ ਮੋਬਾਈਲ ਦਾ ਚਾਹੇ ਖਰਾਦ ਦਾ ਚਾਹੇ ਟਰੈਕਟਰ ਦਾ ਚਾਹੇ ਬੱਸ ਦਾ ਹੈਨਾ ਸੋ ਮੈਂ ਇਮੀਡੀਏਟਲੀ ਆਰਡਰ ਕੀਤੇ ਹੈ ਏਡੀਸੀ ਡਿਵੈਲਪਮੈਂਟ ਮਾਨਸਾ ਨੂੰ ਇਹ ਖੜੇ ਨੇ ਇੱਕ ਹਫਤੇ ਦੇ ਵਿੱਚ ਵਿੱਚ ਮੈਨੂੰ ਇਹ ਬਣਾ ਕੇ ਦੇਣਗੇ ਕਿ ਕੀ ਕੀ ਚਾਹੀਦਾ ਉੱਥੇ ਕੀ ਕੀ ਹੋਰ ਫੈਸਿਲਿਟੀਆਂ ਚਾਹੀਦੀਆਂ ਨੇ ਤਾਂ ਕਿ ਅਪਡੇਟਡ ਹੋਵੇ ਸਾਡਾ ਜਿਹੜਾ ਪੜਨ ਦਾ ਮਾਹੌਲ ਤਾਂ ਹੋਵੇ ਨਾ ਉੱਥੇ ਫਿਰ ਮੈਂ ਹਸਪੀਟਲ ਚ ਆਇਆ ਐਸੀ ਹਸਪੀਟਲ ਦਾ ਮੈਂ ਤੁਹਾਰਨ ਕਰਕੇ ਗਿਆ ਸੀਗਾ ਮੈਂ ਕਿਹਾ ਵੀ ਇੱਕ ਇਕੱਲਾ ਤੋਂ ਘਟਨ ਕਰਕੇ ਚਲੇ ਜਾਨੇ ਆ ਚੈੱਕ ਵੀ ਕਰ ਲਈਏ ਬਾਅਦ ਚ ਕੁਝ ਹੁੰਦਾ ਵੀ ਹੈ ਤਾਂ ਬੜਾ ਅੱਛਾ ਲੱਗਿਆ ਕਿ ਫੈਸਿਲਟੀਆਂ ਬਹੁਤ ਕਮਾਲ ਨੇ ਨਿਊ ਬੋਨ ਬੇਬੀਜ਼ ਨਵੇਂ ਜੰਮੇ ਬੱਚਿਆਂ ਨੂੰ ਵੀ ਮਿਲਿਆ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਵੀ ਮਿਲਿਆ ਕੋਈ ਨੰਗਲ ਤੋਂ ਆਏ ਕੋਈ ਮਹੰਗਾਣੀਆਂ ਤੋਂ ਆਏ ਤੇ ਖੁਸ਼ ਨੇ ਦਵਾਈਆਂ ਸਾਰੀਆਂ ਮੈਨੂੰ ਡਾਕਟਰ ਸਾਹਿਬ ਨੇ ਦੱਸਿਆ ਕਿ ਸਾਰੀਆਂ ਹੀ ਇੱਥੋਂ ਮਿਲ ਰਹੀਆਂ ਨੇ ਇੱਕ ਵੀ ਕੋਈ ਇਹ ਜੀ ਦਵਾਈ ਨਹੀਂ ਹੈਗੀ ਜਿਹੜੀ ਬਾਹਰੋਂ ਮੰਗਾਉਣੀ ਪੈ ਜੇ ਪਰ ਉਹਦੇ ਵਾਸਤੇ ਵੀ ਐਕਸਟਰਾ ਪੈਸੇ ਹਸਪੀਟਲ ਕੋਲੇ ਪਏ ਨੇ ਕਿ ਜੇ ਮੰਗਾਉਣੀ ਵੀ ਪੈ ਜੇ ਬਾਹਰੋਂ ਤਾਂ ਹਸਪੀਟਲ ਆਪ ਲੈ ਕੇ ਆਊਗਾ ਮਰੀਜ਼ ਨਹੀਂ ਜਾਊਗਾ ਬਾਹਰ ਤੇ ਸਟਾਫ ਨਰਸਾਂ ਦੀ ਥੋੜੀ ਜੀ ਘਾਟ ਹੈ ਸਫਾਈ ਸੇਵਕਾਂ ਦੀ ਘਾਟ ਹੈ ਇਹ ਮੈਨੂੰ ਦੋ ਕਮੀ ਆ ਪਤਾ ਲੱਗੀ ਜਲਦੀ ਇਹ ਪੂਰੀਆਂ ਕਰ ਦਾਂਗੇ ਸਰ ਕਿ ਅਨਾਜ ਮੰਡੀ ਵਾਲਾ ਤੁਸੀਂ ਐਲਾਨ ਕਰੋ ਅਨਾਜ ਮੰਡੀ ਬਾਹਰ ਕੱਢਾਂਗੇ ਬੁਢਲਾਡੇ ਦੀ ਪਹਿਲਾਂ ਵੀ ਅਸੀਂ ਜ਼ਮੀਨ ਦੇਖ ਰਹੇ ਹਾਂ ਥੋੜਾ ਜਿਹਾ ਕੁਝ ਟੈਕਨੀਕਲ ਜਿਆਦਾ ਫਿਰ ਜ਼ਮੀਨ ਅਕਵਾਇਰ ਕਰਨੀ ਪਊ ਜਾ ਫਿਰ ਜੇ ਸਰਕਾਰ ਦੀ ਹੈ ਤਾਂ ਉਹਨੂੰ ਫਿਰ ਮਹਿਕਮੇ ਤੋਂ ਟਰਾਂਸਫਰ ਕਰਾਉਣਾ ਪਊਗਾ ਪਰ ਅਨਾਜ ਮੰਡੀ ਬੁਢਲਾਡੇ ਦੀ ਬਾਹਰ ਕੱਢਾਂਗੇ ਤਾਂ ਕਿ ਲੋਕਾਂ ਨੂੰ ਸਹੂਲਤ ਹੋਵੇ ਕਿਉਂਕਿ ਬਿਲਕੁਲ ਬਾਸਾੜਾ ਤੇ ਕਲਾ ਬੁਢਲਾਡਾ ਨਹੀਂ ਸੁਨਾਮ ਦੀ ਵੀ ਅਨਾਜ ਮੰਡੀ ਅੰਦਰ ਹੈ ਬਾਸਾੜਾ ਅੰਦਰ ਹੈ ਸੰਗਰੂਰ ਦਾ ਵੀ ਬਸ ਸਾਡਾ ਤੇ ਨਾਜ ਮੰਡੀ ਅੰਦਰ ਹੈ ਕਿਉਂਕਿ ਉਸ ਵੇਲੇ ਨਾਜ ਮੰਡੀਆਂ ਬਣਾਈਆਂ ਸੀ ਉਦੋਂ ਬਾਹਰ ਸੀ ਹੁਣ ਆਬਾਦੀ ਵਧ ਗਈ ਹਾਲੇਦਵਾਲੇ ਸ਼ਹਿਰ ਬਸ ਗਿਆ ਤਾਂ ਫਿਰ ਜਦੋਂ ਹਸਪਤਾਲ ਦੇ ਵਿੱਚ ਸਾਮੀਆਂ ਬਹੁਤ ਘੱਟ ਨੇ ਹਾਂ ਕੁਝ ਪਰ ਫਿਰ ਵੀ 16 ਡਾਕਟਰ 16 ਡਾਕਟਰ ਇੱਥੇ ਨਾ ਅਸੀਂ ਮਾਨਸਾ ਜਲੀ ਨਵੇਂ ਦਿੱਤੇ ਆ ਅਸੀਂ ਨਵੇਂ ਭਰਤੀ ਕਰ ਰਹੇ ਹਾਂ ਔਰ ਪਹਿਲੀ ਸਰਕਾਰ ਆ ਜਿਹੜੀ ਹੈਲਥ ਤੇ ਐਜੂਕੇਸ਼ਨ ਨੂੰ ਪ੍ਰਾਇੋਰਟੀ ਦੇ ਰਹੀ ਹੈ ਜੇ ਅਸੀਂ ਹਸਪਤਾਲ ਬਣਾਵਾਂਗੇ ਤਾਂ ਸਾਨੂੰ ਡਾਕਟਰ ਵੀ ਤਾਂ ਚਾਹੀਦੇ ਨੇ ਨਰਸਾਂ ਵੀ ਤੇ ਚਾਹੀਦੇ ਨੇ ਹਰ ਹਰ ਦਰਜੇ ਦਾ ਕਰਮਚਾਰੀ ਸਾਨੂੰ ਚਾਹੀਦਾ ਹੈ ਜੇ ਸਕੂਲ ਬਣਾਵਾਂਗੇ ਸਕੂਲ ਆਫ ਫੈਮਿਨਸ ਬਣਾਵਾਂਗੇ ਤਾਂ ਸਾਨੂੰ ਟੀਚਰ ਚਾਹੀਦੇ ਸੋ ਸਾਨੂੰ ਅਸੀਂ ਕੁਆਲੀਫਾਈਡ ਡਾਕਟਰਸ ਔਰ ਅਸੀਂ ਹੁਣੇ ਪਿੱਛੇ ਜੇ ਜਿਹੜਾ ਮੀਟਿੰਗ ਹੋਈ ਸੀ ਉਹਦੇ ਵਿੱਚ ਇਹ ਕਿਹਾ ਸੀ ਕਿ ਸਰਕਾਰ ਵੱਲ ਡਾਕਟਰ ਘਟ ਕੇ ਆਉਂਦੇ ਨੇ ਸੈਲਰੀ ਘਟ ਸੀ ਤੇ ਪ੍ਰਾਈਵੇਟ ਚ ਸੈਲਰੀ ਜ਼ਿਆਦਾ ਮਿਲਦੀ ਸੋ ਅਸੀਂ ਅਸੀਂ ਜਿਹੜਾ ਫਾਈਨੈਂਸ ਡਿਪਾਰਟਮੈਂਟ ਨੂੰ ਕਿਹਾ ਕਿ ਜਿਹੜੇ ਡਾਕਟਰਸ ਨੇ ਡਾਕਟਰਾਂ ਨੂੰ ਤਾਂ ਪਰ ਅੱਬ ਦਾ ਰੂਪ ਦੇਣਾ ਕਟਕਟ ਉਹਨਾਂ ਨੂੰ ਇੰਨੀ ਸੈਲਰੀ ਮਿਲਣੀ ਚਾਹੀਦੀ ਹੈ ਕਿ ਉਹ ਇੱਥੇ ਕੰਮ ਕਰਕੇ ਖੁਸ਼ ਹੋਣ ਸੋ ਮੈਡੀਕਲ ਕਾਲਜ ਵੀ ਬਣਾ ਰਹੇ ਆ ਸੰਗਰੂਰ ਹੁਸ਼ਿਆਰਪੁਰ ਤੇ ਕਪੂਰਥਲਾ ਤਿੰਨ ਮੈਡੀਕਲ ਕਾਲਜ ਦਾ ਕੰਮ ਚੱਲ ਰਿਹਾ ਤੇ ਬੜੀ ਜਲਦੀ ਸਾਡੇ ਕੋਲੇ ਨਵੇਂ ਡਾਕਟਰ ਵੀ ਹੋਣ ਸੀਐਮ ਸਾਹਿਬ ਤੁਸੀਂ ਕਿਹਾ ਵੀ ਮੈਂ 6 ਮਹੀਨੇ ਪਹਿਲਾਂ ਦਾ ਉਦਘਾਟਨ ਕਰਕੇ ਗਿਆ ਮੈਂ ਅੱਜ ਵਿਜ਼ਿਟ ਕਰਨ ਆਇਆ ਪਿਛਲੇ ਲੰਬੇ ਸਮੇਂ ਤੋਂ ਤੁਹਾਡੇ ਵਿਜ਼ਿਟ ਤੋਂ ਬਾਅਦ ਇਹਦੀ ਜਿਹੜੀ ਲਿਫਟ ਹੈ ਉਹ ਪਿਛਲੇ ਲੰਬੇ ਸਮੇਂ ਤੋਂ ਬੰਦ ਪਈ ਆ ਮਰੀਜ਼ ਉੱਥੇ ਪਰੇਸ਼ਾਨ ਹੋ ਰਹੇ ਕੋਈ ਟੈਕਨੀਕਲ ਕਈ ਵਾਰ ਦਵਾਈ ਦਾ ਹਾਲ ਹੈ ਨੇ 7 ਲੱਖ ਦੇ ਟੈਂਡਰ ਹੋਏ ਆ ਦਵਾਈ ਹਲੇ ਤੱਕ ਪਰਚੇਜ਼ ਨਹੀਂ ਕੀਤੀ ਗਈ ਸਰ 7 ਲੱਖ ਬਾਦੂ ਪਿਆ ਜੀ ਮੈਂ ਦੇਖਿਆ ਸਾਰਾ ਤੁਸੀਂ ਦੇ ਦੁਆਰੇ ਦੇਖ ਲਓ ਜੇ ਤੁਹਾਨੂੰ ਛਾਪਣ ਦਾ ਜਾਂ ਨੁਕਤਾਚੀਨੀ ਦਾ ਸ਼ੌਕ ਹੈ ਤੁਸੀਂ ਕਰ ਲਓ ਪੂਰਾ ਇੱਕ ਵੇਖ ਮੈਂ ਇਹਨਾਂ ਸਵਾਲਾਂ ਦੇ ਜਵਾਬ ਮੈਂ ਇਹਨਾਂ ਸਵਾਲਾਂ ਦੇ ਜਵਾਬ ਠੀਕ ਹੈ ਨਾ ਮੈਂ ਬੁਲਾ ਡੇ ਆਏ ਮੈਨੂੰ ਜਿਹੜਾ ਇਨਫੋਰਮੇਸ਼ਨ ਮੈਂ ਮੁੱਖ ਮੰਤਰੀ ਨੂੰ ਕੋਈ ਮਿਸ ਇਨਫੋਰਮ ਨਹੀਂ ਕਰ ਸਕਦਾ ਕੋਈ ਗਲਤ ਜਾਣਕਾਰੀ ਨਹੀਂ ਦੇ ਸਕਦਾ ਬੰਨ ਸਸਪੈਂਡ ਹੋ ਜਾਊਗਾ ਫਿਰ ਉਹ ਜੇ ਮੈਨੂੰ ਇੱਥੇ ਕਹਤਾ ਤਾਂ ਸਾਰਾ ਕੁਝ ਹੈ ਜੀ ਮੈਂ ਗੋਆ ਲਿਆ ਦਿਖਾਉ ਠੀਕ ਹੈ ਨਾ ਮੈਂ ਬਾਥਰੂਮ ਕਿਉਂ ਗਿਆ ਬਾਥਰੂਮ ਜਾਣਾ ਬਾਥਰੂਮ ਚ ਪਤਾ ਲੱਗ ਜਾਂਦਾ ਕਿ ਕਿੰਨੀ ਕਿ ਸਫਾਈ ਬਾਥਰੂਮ ਨਹੀਂ ਕਰਦੇ ਬਾਕੀ ਸਾਰਾ ਸਾਫ ਕਰ ਲੈਂਦੇ ਸਰ ਇੱਕ ਸਵਾਲ ਨਹੀਂ ਮੈਂ ਉੱਥੇ ਗਿਆ ਮੈਂ ਉੱਥੇ ਗਿਆ ਆਈਟੀਐਚ ਆਈਟੀਐਚ ਗਿਆ ਮੈਂ ਆਈਟੀਐਚ ਬਾਥਰੂਮ ਦਾ ਬਹੁਤ ਬੁਰਾ ਹਾਲ ਮੈਂ ਤੇ ਕਹਾਂ ਕਿਉਂਕਿ ਉਹਨੇ ਉਹਨੇ ਸੋਚਿਆ ਨਹੀਂ ਸੀ ਕਿ ਇੱਥੇ ਆਈਟੀ ਚ ਆਜੂਗਾ ਸੋ ਥੋੜਾ ਜਿਹਾ ਟਾਈਮ ਲੱਗੂਗਾ ਤੁਸੀਂ ਪਹਿਲਾਂ ਪਹਿਲਾਂ ਦੇਖੋ ਜਿਨ੍ਹਾਂ ਨੇ ਸਿਸਟਮ ਖਰਾਬ ਕੀਤਾ ਹੈ ਕਦੇ ਉਹਨਾਂ ਨੂੰ ਵੀ ਸਵਾਲ ਪੁੱਛ ਲਿਆ ਕਰੋ ਜਿਨ੍ਹਾਂ ਨੇ ਸਿਸਟਮ ਖਰਾਬ ਕੀਤਾ 75 ਸਾਲ ਪਹਿਲਾਂ ਆ ਸਾਨੂੰ ਤਾਂ 3 ਸਾਲ ਹੋਏ ਨੇ ਸੋ 3 ਮੈਂ ਕੋਈ ਇਹ ਨਹੀਂ ਕਹਿੰਦਾ ਜਾਦੂ ਦੀ ਛੜੀ ਫੇਰ ਦੂੰਗਾ ਪਰ ਨੀਅਤ ਸਾਫ਼ ਹੈ ਸਭ ਕੁਝ ਠੀਕ ਹੋ